ਹੁਣ ਮੈਂ ਕੀ ਕਰਦਾ, ਜਿਹੜੇ ਅੱਜ ਕਚਹਿਰੀਆਂ 'ਚ ਗਏ ਨੇ, ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ, ਰਜਿਸਟਰੀਆਂ ਕਰਾਉਣ ਗਏ ਨੇ, ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ, ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ, ਇੰਨਾ ਥੱਬਾ ਆ ਜਾਂਦਾ। ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ 'ਚ ਆਹ ਆਏ ਸੀ, ਆਹ ਫੋਨ ਨੰਬਰ ਹੈ ਇਹਨਾਂ ਦਾ। ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਜਾਂ ਜਦੋਂ ਮੈਂ ਥੋੜ੍ਹਾ ਵਿਹਲਾ ਹੋ ਜਾਂ, ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਂਦਾ ਮੈਂ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ, ਕੰਮ ਹੋ ਗਿਆ? ਕਹਿੰਦੇ ਹਾਂਜੀ। ਪੈਸਾ ਤਾਂ ਨਹੀਂ ਲੱਗਿਆ ਕੋਈ ਵਾਧੂ? ਕਹਿੰਦੇ ਨਾ ਜੀ, ਜਿੰਨਾ ਸਟਾਮ ਸੀ ਉਨਾ ਹੀ ਲੱਗਿਆ। ਵਾਰੀ ਆ ਗਈ ਸੀ ਵਧੀਆ ਟਾਈਮ ਨਾਲ? ਹਾਂਜੀ, ਵਾਰੀ ਨਾਲ ਹੀ ਆ ਗਈ ਸੀ। ਕੋਈ ਕਿਸੇ ਨੇ ਵਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐਂ ਤਾਂ ਨਹੀਂ ਕੀਤਾ? ਕਹਿੰਦੇ ਨਾ ਜੀ, ਦੱਸ ਦਿਓ ਜੀ। ਫਿਰ ਉਹ ਥੋੜ੍ਹਾ ਜਿਹਾ ਸ਼ੱਕ ਹੋ ਜਾਂਦਾ ਜਦੋਂ ਮੇਰੇ ਨਾਲ ਇੰਨਾ ਕੁ ਗੱਲ ਕਰਦੇ ਨੇ। ਕਹਿੰਦੇ ਕੌਣ ਬੋਲਦੇ ਹੋ ਤੁਸੀਂ? ਮੈਂ ਤੁਹਾਨੂੰ ਕੌਣ ਲੱਗਦਾ? ਕਹਿੰਦੇ ਭਗਵੰਤ ਮਾਨ ਦੀ ਆਵਾਜ਼ ਲੱਗਦੀ ਹੈ। ਮੈਂ ਹਾਂ, ਉਹੀ ਤਾਂ ਬੋਲਦੇ ਹਾਂ। ਹੁਣ ਸਾਢੇ ਸਤਾਰਾਂ ਸਾਲ ਦੇ ਤਾਂ ਕੈਸਟਾਂ ਆਉਣ ਲੱਗ ਗਈਆਂ ਸੀ, ਆਵਾਜ਼ ਤੋਂ ਤਾਂ ਪਹਿਲਾਂ ਹੀ ਜਾਣੂ ਨੇ ਉਹ ਕਦੋਂ ਦੇ, ਠੀਕ ਹੈ ਨਾ। ਉਹ ਕਹਿੰਦੇ ਐਂ ਕਰ ਲੈਂਦੇ ਹੁੰਦਾ ਮੁੱਖ ਮੰਤਰੀ ਫੋਨ? ਮੈਂ ਕਿਹਾ ਹਾਂਜੀ। ਐਂ ਸਿੱਧਾ ਹੀ? ਮੈਂ ਕਿਹਾ ਹਾਂ। ਮਤਲਬ ਐਂ ਐਂ ਕਦੇ ਕਿਸੇ ਨੂੰ ਵੀ ਲਾ ਲਓਗੇ ਫੋਨ? ਮੈਂ ਹਾਂ। ਤੇਰਾ ਨੰਬਰ? ਮੈਂ ਨੰਬਰ ਮੇਰਾ ਨੰਬਰ ਕਿੱਥੋਂ ਲਿਆ ਸੀਗਾ? ਉੱਥੋਂ ਤਹਿਸੀਲਦਾਰ ਤੋਂ ਲਿਆ। ਹੁਣ ਕੀ ਹੈ, ਤਹਿਸੀਲਦਾਰਾਂ ਨੂੰ ਤੇ ਡੀ ਸੀ ਚ ਆਫਿਸਾਂ ਨੂੰ, ਐਸ ਡੀ ਐਮ ਉਹਨਾਂ ਨੂੰ ਹੁਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ, ਕੀ ਪਤਾ ਕਿਹਨੂੰ ਕਰ ਲੇ। ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀਂ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ, ਵੀਰ ਬਣ ਕੇ ਮਰਵਾ ਨਾ ਦੇਈਂ ਕਿਤੇ, ਨਹੀਂ ਤਾਂ ਪੰਗਾ ਨਾ ਹੋਵੇ। ਆ ਹੈ, ਮੈਂ ਇਸੇ ਕੰਮ ਤੇ ਹੀ ਹਾਂ, ਮੇਰਾ ਘੰਟਾ ਵਧੀਆ ਲੰਘ ਜਾਂਦਾ ਉਹਦੇ ਨਾਲ। ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਤਾਂ। ਪਰਮਾਤਮਾ ਨੇ ਮੌਕਾ ਦਿੱਤਾ, ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ, ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ, ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕੀਤਾ ਕਿਉਂ ਨਹੀਂ ਫਿਰ। ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ, ਇੱਕ ਇੱਕ ਪਲ ਬਹੁਤ ਕੀਮਤੀ ਹੈ। ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਹੈ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ, ਤੇ ਬਾਅਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ। ਆਪਣੇ ਚਾਚੇ ਭਤੀਜੇ ਆ ਜਾਂਦੇ ਨੇ, ਆਪਣੇ ਸਾਲੇ ਜੀਜੇ ਆ ਜਾਂਦੇ ਨੇ। ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਵੇ, ਕੋਈ ਵਰਗ, ਜਨਤਾ ਦਾ ਕੋਈ ਵਰਗ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਹਲਵਾਈ ਹੈ, ਚਾਹੇ ਉਹ ਕੋਈ ਖੱਚਰ ਰੇਹੜਾ ਚਲਾਉਂਦਾ, ਚਾਹੇ ਕੋਈ ਵਪਾਰੀ ਹੈ, ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ ਕੋਈ, ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ। ਗੱਲਾਂ ਕੀਤੀਆਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਜੀ। ਸੋ ਗੱਲਾਂ ਕਰਨੀਆਂ ਸੌਖੀਆਂ, ਨਿਭਾਉਣੀਆਂ ਬਹੁਤ ਔਖੀਆਂ, ਘਾਲਣਾ ਘਾਲਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਲੋਕ ਆਪਦੇ ਦਿਲਾਂ 'ਚ ਪਾਸਵਰਡ ਦਿੰਦੇ ਨੇ ਤੁਹਾਨੂੰ, ਫੇਰ ਵਸਾਉਂਦੇ ਆ ਦਿਲਾਂ 'ਚ। ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇੰਨਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਵਜ਼ੀਰ ਬੁਲਾਏ। ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ੍ਹ ਦਿਓ, ਲੋਕ ਬੱਲੇ ਬੱਲੇ ਕਰਨਗੇ। ਅਨਾਉਂਸ ਕਰਤਾ ਜੀ ਕੱਲ੍ਹ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ, ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ। ਜਨਤਾ ਆ ਗਈ ਲਾਈਨ ਬਣਾ ਕੇ, ਕਿਸੇ ਨੂੰ ਮੋਹਰਾਂ ਮਿਲੀ ਜਾਣ, ਕਿਸੇ ਨੂੰ ਸੋਨਾ ਮਿਲੀ ਜਾਵੇ, ਚਾਂਦੀ ਮਿਲੀ ਜਾਵੇ। ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ, ਰੱਬ ਦਾ ਭਗਤ ਮਸਤ ਬੰਦਾ ਲਾਈਨ 'ਚ ਲੱਗ ਗਿਆ, ਉਹ ਵੀ ਸਾਧੂ ਸੰਤ ਕੋਈ। ਜਦੋਂ ਉਹਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ। ਉਹ ਕਹਿੰਦਾ ਯਾਰ ਤੂੰ ਤਾਂ ਅੰਗਹੀਣ ਐ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਆ। ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ? ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਣਾ। ਉਹਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਗਿਆ ਫਕੀਰ। ਫੇਰ ਵਾਰੀ ਆ ਗਈ, ਫੇਰ ਕੋਈ ਇੱਧਰਲੇ ਪਾਸੇ ਬੈਠਾ ਸੀ। ਕਹਿੰਦਾ ਯਾਰ ਤੇਰੇ ਤਾਂ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਐਂ ਕਰ ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਣਾ। ਜਦੋਂ ਸੱਤ ਅੱਠ ਦਸ ਵਾਰੀਆਂ ਐਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ ਚੱਲੇ। ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ। ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ, ਕਹਿੰਦਾ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਆਪ ਜਾ ਵੜਿਆ, ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ। ਹੱਥੀਂ ਵੰਡਣ ਲੱਗ ਗਿਆ ਰਾਜਾ, ਉਹ ਫਕੀਰ ਦੀ ਫੇਰ ਵਾਰੀ ਆ ਗਈ। ਫਕੀਰ ਕਹਿੰਦਾ ਕਿਸੇ ਨੂੰ, ਤੂੰ ਆ ਜਾ, ਤੂੰ ਆ ਜਾ, ਤੂੰ ਮੇਰੇ ਕੋਲੋਂ ਪਹਿਲਾਂ ਇੱਥੇ ਬੈਠਾ ਯਾਰ, ਮੈਂ ਬਾਅਦ ਚ ਆ ਜਾਣਾ, ਤੂੰ ਆ ਜਾ। ਰਾਜਾ ਕਹਿੰਦਾ ਗੱਲ ਸੁਣ, ਬਾਂਹ ਫੜ ਲਈ ਉਹਦੀ, ਗੱਲ ਸੁਣ ਫਕੀਰਾ, ਸਵੇਰ ਦਾ ਤੂੰ ਇਹ ਕਰ ਰਿਹਾ, ਪੰਦਰਾਂ ਵੀਹ ਵਾਰੀ ਕਰ ਲਿਆ ਤੈਂ ਇਹ ਕੰਮ, ਲਾਈਨ 'ਚ ਲੱਗ ਜਾਂਦਾ, ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਦੁਬਾਰੇ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਉਹ ਕਹਿੰਦਾ ਜੀ ਇਹ 'ਚ ਕਿਹੜੀ ਗਲਤ ਗੱਲ ਹੈ, ਆਪਾਂ ਦੋਨੇ ਇੱਕੋ ਜਿਹੇ ਹਾਂ। ਕਹਿੰਦਾ ਇੱਕੋ ਜਿਹੇ ਕਿਵੇਂ ਆ? ਕਹਿੰਦਾ ਜੋ ਤੇਰੇ ਕੋਲੇ ਆ ਰਾਜ ਆ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ ਫਿਰ।
ਖਜ਼ਾਨਾ ਦੋ ਦਿਨ ਚੱਲ ਜੂ, ਚਾਰ ਦਿਨ ਚੱਲ ਜੂ, ਬਾਰੀਆਂ ਤਾਂ ਵੰਡੀ ਜਾਊਗਾ ਉਹ। ਪੈਰੀਂ ਪੈ ਗਿਆ ਰਾਜਾ ਫਿਰ, ਕਹਿੰਦਾ ਬਖਸ਼ ਦਿਓ ਜੀ। ਕਹਿੰਦਾ ਐ ਨਹੀਂ, ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ, ਬਾਰੀਆਂ ਛੱਡਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਆਪਣੇ ਸਰਬੰਸ ਦੀ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ, ਰਾਜਗੁਰੂ ਸੁਖਦੇਵ ਹੋਰਾਂ ਨੇ ਆਪਣੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਨੇ ਆਪਣੀ, ਕਰਤਾਰ ਸਿੰਘ ਸਰਾਭਾ ਹੋਰਾਂ ਨੇ ਆਪਣੀ ਜਿਉਣ ਦੀ ਵਾਰੀ ਛੱਡੀ, ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ, ਸਾਡੀ ਕੌਮ ਜਿਊਂਗੀ। ਤਾਂ ਤਾਂ ਇਹ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ। ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਕੋਈ ਰਾਜੇ ਬਣ ਜਾਂਦੇ ਆ? ਸੋ ਵੀਰੋ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਦਿਨ ਹੈ। ਸਾਰੇ ਅਖਬਾਰਾਂ 'ਚ ਅਸੀਂ ਰਾਜ ਪੱਧਰੀ ਸਮਾਗਮ ਦੀਆਂ ਅੱਜ ਐਡਾਂ ਲਵਾਈਆਂ ਨੇ। ਪਹਿਲਾਂ ਭੁੱਲ ਹੀ ਗਏ ਸੀ ਤੁਸੀਂ। ਜਿਹੜੀ ਕੌਮ ਆਪਣੇ ਵਿਰਸੇ ਨੂੰ ਨਹੀਂ ਨਹੀਂ ਯਾਦ ਰੱਖਦੀ, ਕੌਮ ਖਤਮ ਹੋ ਜਾਂਦੀ। ਇਕੱਤੀ ਜੁਲਾਈ ਨੂੰ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਬਰਸੀ ਹੈ। ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। ਤੇਈ ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਨ ਹੈ। ਕੀ ਪੰਜ, ਸੱਤ, ਦਸ, ਪੰਦਰਾਂ, ਵੀਹ, ਪੰਜਾਹ, ਸੌ ਦਿਨ ਮਨਾਉਣ ਵੇਲੇ ਆਪਾਂ ਨੂੰ ਕੀ ਹਰਜ ਹੈ ਯਾਰ? ਉਹ ਇੰਨੀਆਂ ਕੁਰਬਾਨੀਆਂ ਕਰ ਗਏ, ਆਪਾਂ ਉਹਨਾਂ ਨੂੰ ਇਕੱਲਾ ਸਲੂਟ ਹੀ ਨਹੀਂ ਮਾਰ ਸਕਦੇ ਬਸ ਇਕੱਲਾ। ਸੋ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੇ ਰਾਜ ਦੀਆਂ ਤਾਂ ਬਹੁਤ ਗੱਲਾਂ ਨੇ ਜੀ। ਮਹਾਰਾਜਾ ਸਾਹਿਬ ਹਾਥੀ ਤੇ ਬਹਿ ਕੇ ਆਪਣੇ ਪੂਰੇ ਕਾਫਲੇ ਸਮੇਤ ਜਾ ਰਹੇ ਸੀ। ਅਚਾਨਕ ਇੱਕ ਰੋੜਾ ਵੱਜਿਆ ਉਹਨਾਂ ਦੇ ਮੱਥੇ 'ਚ। ਸਿਕਿਉਰਿਟੀ ਨੂੰ ਚਿੰਤਾ ਹੋ ਗਈ, ਉਹਨੇ ਬੰਦਾ ਫੜ ਲਿਆ ਜਿਹਨੇ ਰੋੜਾ ਮਾਰਿਆ ਸੀ। ਪੇਸ਼ ਕੀਤਾ ਮਹਾਰਾਜ ਸਾਹਮਣੇ। ਕਹਿੰਦੇ ਰੋੜਾ ਕਿਉਂ ਮਾਰਿਆ ਵੀ ਤੂੰ? ਉਹ ਕਹਿੰਦਾ ਜੀ ਮੈਂ ਤਾਂ ਸੱਚੀ ਮੁੱਚੀ ਤੁਹਾਡੇ ਨਹੀਂ ਮਾਰਦਾ ਸੀਗਾ, ਮੈਂ ਹੈਗਾ ਦੋ ਦਿਨ ਤੋਂ ਭੁੱਖਾ, ਮੈਂ ਤਾਂ ਬੇਰੀ ਦੇ ਬੇਰ ਸੀਗੇ ਲੱਗੇ ਹੋਏ, ਮੈਂ ਤਾਂ ਉਹਦੇ ਰੋੜਾ ਮਾਰਿਆ ਸੀ ਤੇ ਕੁਦਰਤੀ ਕਿਤੇ ਤੁਹਾਡਾ ਵਿੱਚ ਕਾਫਲਾ ਆ ਗਿਆ, ਤੁਹਾਡੇ ਵੱਜ ਗਿਆ, ਮੈਨੂੰ ਬੇਰ ਮਿਲ ਜਾਂਦੇ, ਚਾਰ ਪੰਜ ਝੜ ਜਾਂਦੇ, ਮੈਂ ਖਾ ਲੈਂਦਾ, ਮੇਰੀ ਭੁੱਖ ਮਿਟ ਜਾਂਦੀ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਲਿਆਓ ਵੀ ਸੋਨੇ ਦੀਆਂ ਮੋਹਰਾਂ ਦੇ ਦਿਓ ਇਹਨੂੰ। ਉਹ ਵਜ਼ੀਰ ਕਹਿੰਦੇ ਆਹ ਕੀ ਕਰੀ ਜਾਂਦੇ ਹੋ ਮਹਾਰਾਜ ਸਾਹਿਬ, ਨਾਲੇ ਤਾਂ ਰੋੜਾ ਮਾਰਿਆ ਤੁਹਾਡੇ, ਨਾਲੇ ਤੁਸੀਂ ਉਹਨੂੰ ਇਨਾਮ ਦੇਈ ਜਾਂਦੇ ਹੋ। ਕਹਿੰਦਾ ਗੱਲ ਸੁਣੋ, ਇੱਕ ਬੰਦਾ ਇੱਕ ਬੇਜਾਨ ਬੇਜ਼ੁਬਾਨ ਬੇਰੀ ਹੈ, ਬੇਰੀ, ਉਹਦੇ ਤੇ ਰੋੜਾ ਮਾਰ ਕੇ ਜੇ ਆਪਦੀ ਭੁੱਖ ਮਿਟਾ ਸਕਦਾ ਉਹਨੂੰ ਕੁਝ ਮਿਲਦਾ ਹੈ, ਬੇਜ਼ੁਬਾਨ ਬੇਰੀ ਦੇ ਰੋੜਾ ਮਾਰ ਕੇ ਉਹਨੂੰ ਕੁਝ ਮਿਲਦਾ ਹੈ ਢਿੱਡ ਭਰਨ ਨੂੰ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੋੜਾ ਮਾਰ ਕੇ ਤਾਂ ਉਹਨੂੰ ਬਹੁਤ ਜ਼ਿਆਦਾ ਕੁਝ ਮਿਲਣਾ ਚਾਹੀਦਾ। ਮੋਹਰਾਂ ਦੇਤੀਆਂ ਜੀ। ਇਹੋ ਜਿਹਾ ਸੀ ਰਾਜ। ਅੱਜ ਇੱਥੇ ਹੋ ਜਾਊਗਾ?
ਆਹ ਗੱਲਾਂ ਨੇ ਕਿਆ ਉਹਨਾਂ ਨੇ, ਮਤਲਬ ਧੰਨ ਹੈ ਮਾਂ ਉਹ ਜਿਹਨੇ ਉਹਨੂੰ ਜਨਨੀ ਜਿਹੜੀ ਉਹਦੀ। ਸੋ ਅੱਜ ਕੋਸ਼ਿਸ਼, ਜਿਸ ਤਰ੍ਹਾਂ ਅਮਨ ਅਰੋੜਾ ਜੀ ਨੇ ਕਿਹਾ, ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ ਕੋਈ, ਚਾਹੇ ਉਹ ਕਿਸਾਨਾਂ ਨੂੰ ਫਸਲਾਂ ਦੇ ਰੂਪ 'ਚ, ਭਾਅ ਦੇ ਰੂਪ 'ਚ, ਜਾਂ ਫਿਰ ਬਿਜਲੀ ਦੇ ਰੂਪ 'ਚ, ਜਾਂ ਫਿਰ ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ।